Mera Pind YouTube channel ਵੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸੋ ਅੱਜ ਅਸੀਂ A I ArtificialIntelligence ਬਾਰੇ ਗੱਲ ਕਰਾਂਗੇ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਥੋੜ੍ਹੇ ਸਮੇਂ ਦੇ ਵਿੱਚ ਜਿਹੜੀ ArtificialIntelligence ਜਾਂ A I ਜਿਹੜੀ ਆ ਬਹੁਤ ਜ਼ਿਆਦਾ ਪਾਪੂਲਰ ਦੁਨੀਆ ਦੇ ਵਿੱਚ ਹੋ ਚੁੱਕੀ ਆ। ਸੋ ਇਹ ਕਿਵੇਂ ਕੰਮ ਕਰਦੀ ਆ ਜਾਂ ਇਹਨੂੰ ਕਿਵੇਂ ਬਣਾਇਆ ਜਾਂਦਾ ਜਾਂ ਇਹਦਾ ਕੀ ਮਤਲਬ ਆ, ਇਹ ਸਾਰੀਆਂ ਗੱਲਾਂ ਆਪਾਂ ਵੀਡੀਓ ਦੇ ਵਿੱਚ ਵਿਸਤਾਰ ਸਹਿਤ ਕਰਾਂਗੇ। ਸੋ ਉਮੀਦ ਕਰਦਾ ਕਿ ਤੁਸੀਂ ਵੀਡੀਓ ਪੂਰੀ ਸੁਣੋਗੇ ਅਤੇ ਆਪਣੇ ਗਿਆਨ ਦੇ ਵਿੱਚ ਜਿਹੜਾ ਆ ਉਹ ਵਾਧਾ ਕਰੋਗੇ। ਸੋ AI ਜਿਵੇਂ ਕਿ ਤੁਸੀਂ ਜਾਣਦੇ ਜੇ ਕਿ ਇੱਕ ਕੰਪਿਊਟਰ ਸਾਇੰਸ ਦੀ ਹੀ ਇੱਕ ਸ਼ਾਖਾ ਵਾ, ਜਿਹਦੇ ਵਿੱਚ ਮਸ਼ੀਨਾਂ ਦੇ ਸੋਫਟਵੇਅਰ ਦੇ ਰਾਹੀਂ ਜਿਹੜਾ ਇੱਕ ਸੋਫਟਵੇਅਰ ਨੂੰ ਮਨੁੱਖੀ ਦਿਮਾਗ ਵਾਂਗ ਡਿਸੀਜਨ ਲੈਣ ਦੀ ਜਿਹੜੀ ਸ਼ਕਤੀ ਉਹ ਦਿੱਤੀ ਜਾਂਦੀ ਆ। ਸੋ ਜਿਵੇਂ ਕਿ ਮੰਨ ਲਓ ਇੱਕ ਬਹੁਤ ਵੱਡਾ ਦੁਕਾਨਦਾਰ ਕੋਈ ਸਟੋਰ ਹੁੰਦਾ ਦੁਕਾਨ ਦੇ ਵਿੱਚ, ਜਾਂ ਦੁਕਾਨਦਾਰ ਨੇ ਇੱਕ ਸਟੋਰ ਪਾਇਆ ਅਤੇ ਤੁਸੀਂ ਦੁਕਾਨ 'ਤੇ ਜਾਂਦੇ ਜੇ ਅਤੇ ਜਾ ਕੇ ਉਹਨੂੰ ਕਹਿੰਦੇ ਜੇ ਕਿ ਮੈਨੂੰ ਖੰਡ ਦੇ ਦੇ, ਉਹ ਜਾਂਦਾ ਸਿੱਧਾ ਖ ਡੱਬੇ ਦੇ ਵਿੱਚੋਂ ਖੰਡ ਕੱਢਦਾ, ਤੁਹਾਨੂੰ ਖੰਡ ਦੇ ਦਿੰਦਾ। ਦੂਜਾ ਬੰਦਾ ਆਉਂਦਾ, ਉਹ ਉਹਦੇ ਕੋਲ ਪੱਤੀ ਮੰਗਦਾ, ਉਹਨੂੰ ਉਹ ਪੱਤੀ ਜਾਂਦਾ, ਉਹਨੂੰ ਪਤਾ ਹੁੰਦਾ ਫਲਾਣੇ ਥਾਂ ਡੱਬਾ ਪਿਆ, ਉਸੇ ਵੇਲੇ ਲਿਆ ਕੇ ਉਹਨੂੰ ਦੇ ਦਿੰਦਾ। ਸੋ AI ਕਿਵੇਂ ਕੰਮ ਕਰਦਾ ਕਿ ਜਿਵੇਂ ਮੰਨ ਲਓ ਬਹੁਤ ਸਾਰਾ ਵੱਡਾ ਡਾਟਾ ਸੈਂਟਰ, ਡਾਟਾ ਮਤਲਬ ਕੀ ਹੁੰਦਾ ਜਿਹਦੇ ਵਿੱਚ ਰਿਕਾਰਡ, ਰਿਕਾਰਡ ਦੇ ਵਿੱਚ ਵੀਡੀਓ ਵੀ ਹੋ ਸਕਦੀਆਂ ਨੇ, ਫੋਟੋਆਂ ਵੀ ਹੋ ਸਕਦੀਆਂ ਨੇ, ਆਡੀਓ ਵੀ ਹੋ ਸਕਦੀ ਆ, ਕਿਸੇ ਵੀ ਕਿਸਮ ਦਾ ਡਾਟਾ ਜਿਹੜਾ ਉਹਨੂੰ ਇੱਕ ਬਹੁਤ ਵੱਡੇ ਡਾਟਾ ਸੈਂਟਰ ਵਿੱਚ ਸਟੋਰ ਕਰਕੇ ਰੱਖਿਆ ਜਾਂਦਾ। ਸੋ ਉਹਦੇ ਉੱਤੇ ਇੱਕ ਸੋਫਟਵੇਅਰ, ਜਿਵੇਂ ਆਪਾਂ ਉਹਨੂੰ ਜਾ ਕੇ ਕਮਾਂਡ ਦਿੰਦੇ ਹਾਂ ਕਿ ਮੈਨੂੰ ਇਹ ਦੱਸ ਕਿ ਦੋ ਹਜ਼ਾਰ ਪੰਜ ਦੇ ਵਿੱਚ ਫਰਵਰੀ ਮਹੀਨੇ ਦੀ ਇੰਨੀ ਤਰੀਕ ਨੂੰ ਕਿਹੜੀ ਘਟਨਾ ਵੱਡੀ ਘਟੀ, ਉਹ ਸਿੱਧਾ ਜਾਂਦਾ ਉਹਦੇ ਵਿੱਚ ਇੱਕੋ ਸੈਕਿੰਡ 'ਚ ਤੁਹਾਨੂੰ ਲਿਆ ਕੇ ਦੱਸ ਦਿੰਦਾ ਕਿ ਆਹ ਘਟਨਾ ਘਟੀ, ਜੇ ਉਹਦੇ ਕੋਲ ਉਹ ਡਾਟਾ ਅਵੇਲੇਬਲ ਆ। ਸੋ ਇਸ ਤਰ੍ਹਾਂ ਜਿਹੜਾ AI ਉਹ ਕੰਮ ਕਰਦੀ ਆ। ਸੋ AI ਦੇ ਜਿਹੜੇ ਮਤਲਬ ਤੱਤ ਆ, ਇਹ ਮਨੁੱਖੀ ਬੁੱਧੀ ਦੀ ਲੋੜ ਦੇ ਵਾਲੇ ਜਿਹੜੇ ਕੰਮ ਆ ਉਹਨੂੰ ਕਰਨ ਦੇ ਵਿੱਚ ਸਮਰੱਥਾ ਰੱਖਦੇ ਆ। ਜਿਵੇਂ ਕਿ ਇਹ ਇੱਕ ਵਿਜ਼ੂਅਲ ਧਾਰਨਾ, ਜਿਵੇਂ ਮਤਲਬ ਕੋਈ ਫੋਟੋ ਵੀਡੀਓ ਦੇ ਆਧਾਰ 'ਤੇ ਚੀਜ਼ ਬਣਾ ਕੇ ਦੱਸਦੇ ਆ, ਜਾਂ ਬੋਲੀਆਂ ਦੀ ਪਛਾਣ AI ਦੇ ਨਾਲ ਆਪਾਂ ਕਰ ਸਕਦੇ ਹਾਂ, ਫੈਸਲਾ ਆਪਣੇ ਆਪ AI ਲੈ ਸਕਦੀ ਆ, ਅਤੇ ਭਾਸ਼ਾ ਜਿਹੜੀ ਆਪਾਂ ਬੋਲਦੇ ਹਾਂ ਉਹਦੀ ਟਰਾਂਸਲੇਸ਼ਨ ਕਰਦੀ ਆ। ਜਿਵੇਂ ਕੋਈ ਚੀਨੀ, ਅਸੀਂ ਚੀਨ 'ਚ ਜਾਂਦੇ ਹਾਂ ਮੰਨ ਲਓ, ਅਤੇ ਪਹਿਲਾਂ ਉੱਥੇ ਜਾ ਕੇ ਕੋਈ ਸਾਨੂੰ ਮਨੁੱਖੀ ਟਰਾਂਸਲੇਟਰ ਲੱਭਣਾ ਪੈਂਦਾ ਸੀ ਕਿ ਜੇ ਮੈਂ ਪੰਜਾਬੀ ਬੋਲਾਂ ਤਾਂ ਉਹ ਚੀਨੀ ਭਾਸ਼ਾ ਦੇ ਵਿੱਚ ਉੱਥੋਂ ਦੇ ਲੋਕਾਂ ਨੂੰ ਦੱਸੇ, ਜਾਂ ਜੇ ਮੈਂ ਅਮਰੀਕਾ ਜਾਂਦਾ ਮੈਂ ਪੰਜਾਬੀ ਬੋਲਾਂ ਉਹ ਅੰਗਰੇਜ਼ੀ 'ਚ ਉੱਥੇ ਦੱਸੇ, ਜੇ ਅਮਰੀਕਨ ਕੋਈ punjab ਆਉਂਦਾ ਅਤੇ ਉਹ ਅੰਗਰੇਜ਼ੀ ਬੋਲੇ ਅਤੇ ਕੋਈ ਪੰਜਾਬੀ ਦੇ ਵਿੱਚ ਅਨੁਵਾਦ ਕਰਕੇ ਦੱਸੇ। ਸੋ AI ਦੀ ਸਹਾਇਤਾ ਦੇ ਨਾਲ ਜੇ ਕੋਈ ਬੰਦਾ ਆਉਂਦਾ, ਫੋਨ ਦੇ ਵਿੱਚ ਹੀ ਸੋਫਟਵੇਅਰ ਜਿਹੜਾ ਇੰਸਟਾਲ ਕੀਤਾ ਹੁੰਦਾ, ਜਿਵੇਂ ਕਈਆਂ ਨੇ ਹੋ ਸਕਦਾ ਯੂਜ਼ ਕੀਤਾ ਵੀ ਹੋਵੇ। ਸੋ ਤੁਸੀਂ ਆਪਣੀ ਭਾਸ਼ਾ ਦੇ ਵਿੱਚ ਬੋਲਦੇ ਜੇ ਅਤੇ ਜਿਹੜੀ ਭਾਸ਼ਾ 'ਚ ਉਹਨੂੰ ਟਰਾਂਸਲੇਟ ਕਰਨਾ ਅਤੇ ਉਹ ਉਸੇ ਟਾਈਮ ਹੀ ਉਹਦਾ ਅਨੁਵਾਦ ਜਿਹੜਾ ਉਸੇ ਭਾਸ਼ਾ 'ਚ ਕਰ ਦਿੰਦਾ। ਜਿਵੇਂ ਗੂਗਲ ਟਰਾਂਸਲੇਟ, ਤੁਸੀਂ ਗੂਗਲ 'ਤੇ ਜਾ ਕੇ ਸਰਚ ਕਰੋਗੇ ਗੂਗਲ ਟਰਾਂਸਲੇਟ, ਸੋ ਉਹਦੇ 'ਤੇ ਤੁਸੀਂ ਜਾ ਕੇ ਭਾਸ਼ਾ ਸਿਲੈਕਟ ਕਰ ਲੈਣੀ ਆ ਆਪਣੀ, ਜਾਂ ਅੱਗੇ ਕਿਹੜੀ ਭਾਸ਼ਾ 'ਚ ਅਨੁਵਾਦ ਕਰਨਾ, ਉਹ ਉਸੇ ਤਰੀਕੇ ਦੇ ਨਾਲ ਹੀ ਜਿਹੜਾ ਆ ਉਹ ਕੰਮ ਕਰਨਾ ਲੱਗ ਪੈਂਦਾ ਵਾ।
ਸੋ AI ਦਾ ਵਿਕਾਸ ਜਿਹੜਾ MachineLearning ਦੇ ਨਾਲ ਕੀਤਾ ਜਾਂਦਾ ਕਿ MachineLearning ਉਹਨੂੰ ਮ BigData ਦੇ ਉੱਤੇ ਟ੍ਰੇਨ ਕੀਤਾ ਜਾਂਦਾ ਵਾ। BigData ਤੁਹਾਨੂੰ ਜਿਵੇਂ ਦੱਸਿਆ ਕਿ ਬਹੁਤ ਵੱਡਾ ਡਾਟਾ ਸੈਂਟਰ, ਉਹਦੇ ਆਧਾਰਿਤ ਫਿਰ ਉਹਦੇ ਨਾਲ ਉਹਨੂੰ ਟ੍ਰੇਨਿੰਗ ਦਿੱਤੀ ਜਾਂਦੀ ਆ। ਅਤੇ ਉਦਾਹਰਨ ਦੇ ਲਈ ਜਿਵੇਂ ਅਲਫਾਗੋ ਇੱਕ ਗੂਗਲ ਡੀਪ ਮਾਈਂਡ ਜਿਹੜੀ AI ਆ, ਉਹਦੀ ਇੱਕ ਮਤਲਬ ਸੋਫਟਵੇਅਰ ਆ, ਬ੍ਰਾਂਚ ਆ। ਸੋ ਉਹਨਾਂ ਨੇ ਇਹਨੂੰ ਵਿਕਸਿਤ ਕੀਤਾ ਸੀ ਗੂਗਲ ਡੀਪ ਮਾਈਂਡ ਨੇ, ਅਤੇ ਜਿਹਨੇ ਇੱਕ ਟੈਬਲੈਂਡ ਦੀ ਖੇਡ ਦੇ ਵਿੱਚ ਇੱਕ ਮਨੁੱਖੀ ਵਿਸ਼ਵ ਚੈਂਪੀਅਨ ਸੀਗਾ ਜਿਹੜਾ ਬੰਦਾ, ਉਹਨੂੰ ਹਰਾ ਦਿੱਤਾ। ਤੋ ਇਹਦੇ ਤੋਂ ਤੁਸੀਂ ਅੰਦਾਜ਼ਾ ਲਾ ਸਕਦੇ ਜੇ ਕਿ AI ਕਿੰਨੀ ਜ਼ਿਆਦਾ ਸ਼ਕਤੀਸ਼ਾਲੀ ਆ, ਜਿਹੜੀ ਬੰਦਾ ਕੋਈ ਮੰਨ ਲਓ ਹਜ਼ਾਰ ਕਈ ਹਜ਼ਾਰ ਕਿਤਾਬਾਂ ਬੰਦਾ ਇੱਕ ਨਹੀਂ ਪੜ੍ਹ ਸਕਦਾ ਜਾਂ ਉਹਨਾਂ ਨੂੰ ਯਾਦ ਨਹੀਂ ਰੱਖ ਸਕਦਾ, ਪਰ ਇਹ ਕਈ ਹਜ਼ਾਰ ਕਰੋੜਾਂ ਕਿਤਾਬਾਂ ਨੂੰ ਯਾਦ ਰੱਖ ਸਕਦੀ ਆ। ਜਦੋਂ ਆਪਾਂ ਨੂੰ ਕੋਈ ਚੀਜ਼ ਚਾਹੀਦੀ ਆ, ਉਹ ਉਸੇ ਵੇਲੇ ਹੀ ਉਹਦੇ ਬਾਰੇ ਦੱਸ ਦਿੰਦੀ ਆ। ਸੋ ਹੁਣ ਆਪਾਂ ਗੱਲ ਕਰਦੇ ਹਾਂ, ਜਿਵੇਂ ਤੁਸੀਂ ChatGPT ਸੁਣਿਆ ਹੋਊਗਾ ਜਾਂ OpenAI। ਸੋ ਜਿਹੜੀ ChatGPT ਆ, ਉਹ OpenAI ਜਿਹੜੀ ਕੰਪਨੀ ਦੋ ਹਜ਼ਾਰ ਪੰਦਰਾਂ ਦੇ ਵਿੱਚ ਅਮਰੀਕਾ ਦੇ ਵਿੱਚ ਸਥਾਪਿਤ ਕੀਤੀ ਗਈ ਸੀ AI ਦੀ ਖੋਜ ਦੇ ਵਾਸਤੇ। ਸੋ ਉਹਨੇ ਹੀ ਜਿਹੜਾ ChatGPT ਬਣਾਇਆ, ਜਿਹਨੂੰ ਦੋ ਹਜ਼ਾਰ ਬਾਈ ਦੇ ਵਿੱਚ ਲਾਂਚ ਕੀਤਾ ਗਿਆ। ਸੋ ChatGPT ਜਿਹੜਾ ਮਨੁੱਖੀ ਗੱਲਾਂ ਬਾਤਾਂ ਦੇ ਜਵਾਬ ਦੇਣ ਦੀ ਸਮਰੱਥਾ ਰੱਖਦਾ, ਇਤਿਹਾਸ ਵਿੱਚ ਹੁਣ ਤੱਕ ਦਾ ਸਭ ਤੋਂ ਵੱਧ ਤੇਜ਼ ਵੱਧਦੇ ਸੋਫਟਵੇਅਰ ਜਿਹੜੀ ਐਪਲੀਕੇਸ਼ਨ ਉਹਨਾਂ ਵਿੱਚੋਂ ਇੱਕ ਆ ਵੀ ਜਿਹਦੀ ਸਭ ਤੋਂ ਵੱਧ ਪਪੂਲੈਰਿਟੀ ਥੋੜ੍ਹੇ ਸਮੇਂ ਦੇ ਵਿੱਚ ਹੀ ਬਣ ਗਈ। ਜਿਵੇਂ ਤੁਸੀਂ ਵੇਖਿਆ ਜਦੋਂ ChatGPT launch ਹੋਇਆ, ਬਹੁਤ ਸਾਰੀਆਂ ਜਿਹੜੀਆਂ ਸਿੱਖਿਆ ਦੇਣ ਵਾਲੀਆਂ ਵੈਬਸਾਈਟਾਂ ਸੀ ਜਾਂ ਕੋਰਸ ਕਰਾਉਂਦੀਆਂ ਸੀ ਬੱਚਿਆਂ ਨੂੰ, ਟਿਊਸ਼ਨ ਪੜ੍ਹਾਉਣ ਵਾਲੀਆਂ ਜਾਂ ਕਿਸੇ ਵੀ ਕਿਸਮ ਦੀ ਕੋਈ ਚੀਜ਼ ਆ, ਅਸਾਈਨਮੈਂਟ ਹੈਲਪ ਜਾਂ ਕੋਈ ਵੀ ਗੱਲ, ਉਹ ਸਾਰੀਆਂ ਹੀ ਇੱਕਦਮ ਕ੍ਰੈਸ਼ ਹੋ ਗਈਆਂ, ਉਹਨਾਂ ਦੀਆਂ ਮਾਰਕੀਟਾਂ ਖਤਮ ਹੋ ਗਈਆਂ, ਤਬਾਹ ਹੋ ਗਈਆਂ ਇਸ ਚੀਜ਼ ਦੇ ਨਾਲ, ਕਿਉਂਕਿ ਇਹ ਤੁਸੀਂ ਆਪਣੇ ਕੰਪਿਊਟਰ 'ਚ ChatGPT search ਕਰਕੇ ਉਹਨੂੰ ਲੌਗਇਨ ਕਰਕੇ ਜਿਹੜੀ ਤੁਹਾਨੂੰ ਚੀਜ਼ ਚਾਹੀਦੀ ਆ ਉਹਦੇ ਤੋਂ ਮਿੰਟਾਂ ਸਕਿੰਟਾਂ ਦੇ ਵਿੱਚ ਹੀ ਜਿਹੜੀ ਆ ਉਹ ਜਾਣਕਾਰੀ ਹਾਸਲ ਕਰ ਸਕਦੇ ਸੀ। ਸੋ ਇਹ OpenAI ਨੇ ਬਣਾਇਆ, ਜਿਹਨੂੰ ਰੀਸੈਂਟਲੀ ਕੱਲ੍ਹ ਪਰਸੋਂ ਦੀ ਗੱਲ ਆ ਵੀ ਆਪਣਾ ਇਲੋਨ ਮਸਕ ਨੇ ਖਰੀਦਣ ਦੀ ਜਿਹੜੀ ਪੇਸ਼ਕਸ਼ ਕੀਤੀ ਸੀਗੀ ਸਤਾਨਵੇਂ ਪੁਆਇੰਟ ਚਾਰ ਬਿਲੀਅਨ ਡਾਲਰ ਦੀ, ਤਕਰੀਬਨ ਤਕਰੀਬਨ ਸੌ ਬਿਲੀਅਨ ਡਾਲਰ ਉਹਨੇ ਆਫਰ ਕੀਤਾ OpenAI ਨੂੰ ਕਿ ਇਹ ਮੈਨੂੰ ਵੇਚ ਦਿਓ, ਆਪਣੀ OpenAI company ਮੈਨੂੰ ਦੇ ਦਿਓ, ਮੈਂ ਟੇਕ ਓਵਰ ਕਰ ਲੈਣਾ। ਪਰ ਉਹਦੇ ਬੋਰਡ ਨੇ ਮੀਟਿੰਗ ਕਰਕੇ ਇਹ ਪਲਾਨ ਜਿਹੜਾ ਰਿਜੈਕਟ ਕਰ ਦਿੱਤਾ। ਅਤੇ ਇਹ ਤੋਂ ਤੁਸੀਂ ਅੰਦਾਜ਼ਾ ਲਾ ਸਕਦੇ ਜੇ ਕਿ ਜੇ ਇਲੋਨ ਮਸਕ ਇਹਨੂੰ ਖਰੀਦਣਾ ਚਾਹੁੰਦਾ ਤਾਂ ਇਹਦੀ ਅਹਿਮੀਅਤ ਕਿੰਨੀ ਜ਼ਿਆਦਾ ਵੱਡੀ ਆ OpenAI ਜਿਹੜੀ ਕੰਪਨੀ ਆ ਉਸਦੀ। ਅਤੇ ਉਸ ਤੋਂ ਬਾਅਦ ਆ ਜਾਂਦਾ ਜੀ DeepSeek, ਜਿਹੜਾ ਰੀਸੈਂਟਲੀ ਤਕਰੀਬਨ ਇੱਕ ਦੋ ਹਫ਼ਤੇ ਪਹਿਲਾਂ ਜਿਹੜਾ ਲਾਂਚ ਕੀਤਾ ਗਿਆ ਮਾਰਕੀਟ ਦੇ ਵਿੱਚ, ਜਿਹੜਾ ਕਿ ਚਾਈਨਾ ਨੇ ਬਣਾਇਆ। ਸੋ DeepSeek ਦੇ ਜਿਹੜੇ ਮਾਡਲ ਬਣਾਏ ਸੀ ਵੀ ਥ੍ਰੀ ਅਤੇ DeepSeek ਆਰ ਵਨ, ਜਿਹੜਾ ਇਸ ਇਸ ਵੇਲੇ ਬਹੁਤ ਮਸ਼ਹੂਰ ਹੀ, ਜਿਹਨੇ ਖੱਟੀ। ਕਿਉਂ ਖੱਟੀ ਉਹ? ਇਸ ਕਰਕੇ ਕਿਉਂਕਿ ਜਿਹੜੀ ਅਮਰੀਕਾ ਦੇ ਵਿੱਚ ਜਿਵੇਂ ਆਪਣਾ ChatGPT ਆ ਜਾਂ OpenAI, ਜਿਹੜੀਆਂ ਇਹ ਗੱਲਾਂ ਸੀਗੀਆਂ ਇਹਨਾਂ ਦੀਆਂ, ਇਹ ਸੋ ਕਹਿੰਦੇ ਸੀ ਕਿ AI ਬਣਾਉਣੀ ਬਹੁਤ ਹੀ ਜ਼ਿਆਦਾ ਖ ਔਖੀ ਆ, ਕਿਉਂਕਿ ਇਹਦੇ ਵਾਸਤੇ ਬਹੁਤ ਜ਼ਿਆਦਾ ਐਡਵਾਂਸ ਜਿਹੜੀਆਂ ਚਿੱਪਾਂ ਜਿਹੜੀਆਂ ਡਿਜੀਟਲ ਚਿੱਪ ਜਿਹਦੇ ਦੇ ਉੱਤੇ ਇਹ ਡਾਟਾ ਜੋ ਵੀ ਇਹ ਕੰਮ ਕੀਤੇ ਜਾਂਦੇ ਆ, ਅਤੇ ਉਹ ਬਹੁਤ ਜ਼ਿਆਦਾ ਔਖੀ ਆ ਲੈਣੀ ਸੀ। ਇਸ ਕਰਕੇ ਇਨਵੀਡੀਆ ਜਿਹੜਾ ਇਹ ਚਿੱਪ ਬਣਾਉਂਦਾ ਸੀ, ਜਿਹੜੀ ਬਹੁਤ ਜ਼ਿਆਦਾ ਮਹਿੰਗੀ ਐਡਵਾਂਸ, ਜਿਹਦੀ ਚਾਈਨਾ ਨੂੰ ਇਹਨਾਂ ਨੇ ਐਕਸਪੋਰਟ ਕਰਨਾ ਬੰਦ ਕਰ ਦਿੱਤਾ ਸੀ, ਪਰ ਉਹਨਾਂ ਨੇ ਚਾਈਨਾ ਦੇ ਇੰਜੀਨੀਅਰ ਜਿਹੜੇ ਕਿ ਲਿਆਂਗ ਵੈਨਫੈਂਗ ਦੁਆਰਾ ਜਿਹੜੀ ਇਹ ਸਥਾਪਿਤ ਕੀਤੀ ਗਈ, ਉਹਨਾਂ ਨੇ ਇਹਨੂੰ ਇੱਕ ਆਮ ਚਿੱਪਾਂ ਦੇ ਉੱਤੇ ਹੀ ਬਣਾ ਕੇ ਪੇਸ਼ ਕਰ ਦਿੱਤਾ ਅਤੇ ਜਿਹੜੀ ਜ਼ਿਆਦਾ ਐਡਵਾਂਸ ਨਿਕਲੀ OpenAI ਅਤੇ ChatGPT ਦੇ ਮੁਕਾਬਲੇ। ਅਤੇ ਇਸ ਕਰਕੇ ਤਕਰੀਬਨ ਤਕਰੀਬਨ ਇਨਵੀਡੀਆ ਨੂੰ ਇੱਕ ਦਿਨ ਦੇ ਵਿੱਚ ਹੀ ਛੇ ਸੌ ਬਿਲੀਅਨ ਡਾਲਰ ਦਾ ਨੁਕਸਾਨ ਹੋਇਆ ਸੀ ਅਤੇ ਓਵਰਆਲ AI ਦੀ ਮਾਰਕੀਟ ਦੇ ਵਿੱਚ ਇੱਕ ਟ੍ਰਿਲੀਅਨ ਡਾਲਰ ਦਾ ਨੁਕਸਾਨ ਉੱਦਣ ਹੋਇਆ ਜਿਸ ਦਿਨ DeepSeek ਮਾਡਲ ਜਿਹੜਾ ਲਾਂਚ ਕੀਤਾ ਗਿਆ। ਪਰ DeepSeek ਕਿਉਂਕਿ ਚਾਈਨਾ ਦੀ ਆ ਅਤੇ ਇਸ ਕਰਕੇ ਬਹੁਤ ਸਾਰੇ ਦੇਸ਼ਾਂ ਨੇ ਇਹਦੇ ਉੱਤੇ ਆਪਣੀਆਂ ਪ੍ਰਤੀਕਿਰਿਆਵਾਂ ਦਿੱਤੀਆਂ ਅਤੇ ਚਿੰਤਾਵਾਂ ਦੱਸੀਆਂ ਵਾ ਕਿ ਜਿਹੜਾ ਇਹ ਡਾਟਾ ਜਦੋਂ ਆਪਾਂ ਕੁਛ ਸਰਚ ਕਰਾਂਗੇ ਤਾਂ ਇਹ ਚਾਈਨੀਜ਼ ਸਰਵਰਾਂ ਦੇ ਉੱਤੇ ਸੇਵ ਹੋਊਗਾ ਅਤੇ ਇਸ ਕਰਕੇ ਇਹਦੇ ਖਤਰੇ ਜਿਹੜੇ ਆ ਬਹੁਤ ਵੱਡੇ ਆ, ਜਿਸ ਕਰਕੇ ਕਈਆਂ ਦੇਸ਼ਾਂ ਵਿੱਚ ਇਸ ਨੂੰ ਬੈਨ ਵੀ ਕੀਤਾ ਗਿਆ ਜਾਂ ਕੁਛ ਉਹਦੇ ਉੱਤੇ ਰਿਸਟ੍ਰਿਕਸ਼ਨਸ ਜਿਹੜੀਆਂ ਨੇ ਉਹ ਲਾਈਆਂ ਗਈਆਂ ਨੇ। ਅਤੇ AI ਦੇ ਨਿਰਮਾਣ ਦੇ ਵਿੱਚ ਜਿਹੜਾ AI ਦਾ ਨਿਰਮਾਣ ਇਹ ਕਿਵੇਂ ਕੀਤਾ ਜਾਂਦਾ? ਸੋ AI ਦੇ ਨਿਰਮਾਣ ਦੇ ਵਾਸਤੇ ਪਹਿਲਾਂ ਸਭ ਤੋਂ ਜ ਪਹਿਲਾਂ ਜਿਹੜਾ ਵਾ ਉਹ ਡਾਟਾ ਇਕੱਠਾ ਕੀਤਾ ਜਾਂਦਾ ਬਹੁਤ ਸਾਰਾ। ਸੋ ਉਸ ਤੋਂ ਬਾਅਦ ਐਲਗੋਰਿਦਮ ਬਣਾਏ ਜਾਂਦੇ ਆ। ਐਲਗੋਰਿਦਮ ਕੀ ਹੁੰਦੇ ਆ ਕਿ ਪ੍ਰੋਗਰਾਮ ਤਿਆਰ ਕਰਨਾ। ਮੰਨ ਲਓ ਜਿਵੇਂ ਤੁਸੀਂ ਵੇਖਦੇ ਜੇ ਕਿ ਤੁਸੀਂ ਇੰਟਰਨੈਟ ਦੇ ਉੱਤੇ ਅੱਜ ਦੇ ਸਮੇਂ ਦੇ ਵਿੱਚ ਮੰਨ ਲਓ ਸਰਚ ਕੀਤਾ ਟਰੈਕਟਰ। ਸੋ ਜਦੋਂ ਤੁਸੀਂ ਟਰੈਕਟਰ ਸਰਚ ਕਰੋਗੇ ਤਾਂ ਜਿਹੜੀਆਂ ਤੁਹਾਨੂੰ ਐਡਾਂ, ਮੈਂ ਉਦਾਹਰਨ ਵਰਤ ਰਿਹਾ ਟਰੈਕਟਰ ਦੀ, ਪਰ ਤੁਸੀਂ ਕੋਈ ਵੀ ਚੀਜ਼ ਸਰਚ ਕਰ ਸਕਦੇ ਜੇ, ਮਤਲਬ ਮੋਟਰਸਾਈਕਲ, ਟਰੈਕਟਰ, ਐਨਕਾਂ ਜਾਂ ਫੋਨ, ਕਿਸੇ ਵੀ ਕਿਸਮ ਦੀ ਜਦੋਂ ਤੁਸੀਂ ਸਰਚ ਕਰਦੇ ਗੂਗਲ ਦੇ ਵਿੱਚ ਜਾਂ ਫੇਸਬੁੱਕ 'ਤੇ ਜਾਂ ਕਿਤੇ ਵੀ ਸਰਚ ਕਰਦੇ ਜਾਂ ਮੈਸੇਜ ਕਰਦੇ ਜੇ WhatsApp ਦੇ ਉੱਤੇ। ਸੋ ਉਸ ਤੋਂ ਬਾਅਦ ਤੁਸੀਂ ਇੰਸਟਾਗ੍ਰਾਮ ਖੋਲ੍ਹਦੇ ਹੋ ਜਾਂ ਫੇਸਬੁੱਕ ਖੋਲ੍ਹਦੇ ਹੋ ਜਾਂ ਗੂਗਲ ਦੇ ਨਾਲ ਰਿਲੇਟਡ YouTube ਜਾਂ ਕੋਈ ਵੀ ਚੀਜ਼ ਖੋਲ੍ਹਦੇ ਹੋ ਤਾਂ ਤੁਹਾਨੂੰ ਉਸੇ ਹੀ ਤਰ੍ਹਾਂ ਦੀਆਂ ਜਿਹੜੀਆਂ ਐਡਾਂ ਉਹ ਵਿਖਣੀਆਂ ਸ਼ੁਰੂ ਹੋ ਜਾਂਦੀਆਂ। ਜੋ ਤੁਸੀਂ ਬੋਲਦੇ ਹੋ ਉਸ ਤਰ੍ਹਾਂ ਦੀਆਂ ਐਡਾਂ ਜਿਹੜੀਆਂ ਉਹ ਤੁਹਾਨੂੰ ਵੇਖਣੀਆਂ ਤੁਹਾਡੇ ਸਾਹਮਣੇ ਆਉਣੀਆਂ ਲੱਗ ਜਾਂਦੀਆਂ। ਉਹ ਐਲਗੋਰਿਦਮ ਹੁੰਦੇ ਆ, ਪਿੱਛੇ ਇੱਕ ਸਪੈਸ਼ਲ ਪ੍ਰੋਗਰਾਮ ਉਸੇ ਤਰੀਕੇ ਨਾਲ ਡਿਜ਼ਾਇਨ ਕੀਤਾ ਹੁੰਦਾ ਵੀ ਜਿਹੜੀ ਚੀਜ਼ ਤੁਹਾਡਾ ਇੰਟਰਸਟ ਆ ਉਸੇ ਤਰ੍ਹਾਂ ਦੀਆਂ ਚੀਜ਼ਾਂ ਤੁਹਾਡੇ ਸਾਹਮਣੇ ਉਹ ਪੇਸ਼ ਕੀਤੀਆਂ ਜਾਣ। ਉਹ ਇਸ ਕਰਕੇ ਕਿ ਜਿਹੜੀ ਚੀਜ਼ ਸਾਡੇ ਮਨ ਨੂੰ ਚੰਗੀ ਲੱਗਦੀ ਆ ਆਪਾਂ ਉਹਦੇ ਉੱਤੇ ਕਈ ਵਾਰੀ ਟੱਚ ਵੀ ਕਰਦੇ ਹਾਂ, ਉਹਨੂੰ ਵੇਖਣ ਦੀ ਅੱਗੇ ਹੋਰ ਸਾਡੇ ਮਨ ਦੇ ਵਿੱਚ ਚਾਹਤ ਪੈਦਾ ਹੁੰਦੀ ਆ, ਇਸ ਕਰਕੇ ਉਹ ਚੀਜ਼ਾਂ ਸਾਡੇ ਸਾਹਮਣੇ ਆਉਣੀਆਂ ਲੱਗ ਜਾਂਦੀਆਂ। ਸੋ ਇਸ ਤਰ੍ਹਾਂ AI ਦੇ ਨਿਰਮਾਣ ਵਾਸਤੇ ਡਾਟਾ ਇਕੱਠਾ ਕਰਕੇ ਐਲਗੋਰਿਦਮ ਤਿਆਰ ਕੀਤੇ ਜਾਂਦੇ ਆ ਕਿ ਜੇਕਰ ਜੇ ਮੰਨ ਲਓ ਜਿੱਦਾਂ ਕਾਰ ਸੜਕ ਦੇ ਉੱਤੇ ਜਾ ਰਹੀ ਆ ਅਤੇ ਉਸੇ ਤਰੀਕੇ ਨਾਲ ਜਿਹਦੇ ਅੱਗੇ ਕੋਈ ਖੱਬਿਓਂ ਗੱਡੀ ਖੱਬੇ ਪਾਸਿਓਂ ਕਾਰ ਆਉਂਦੀ ਉਹ ਸੱਜੇ ਮੁੜ ਜਾਵੇ। ਜਿਵੇਂ ਤੁਸੀਂ ਵੇਖਿਆ ਵੀ ਡਰਾਈਵਰਲੈਸ ਡਰਾਈਵਰਲੈਸ ਕਾਰਾਂ ਚੀਨ ਦੇ ਵਿੱਚ, ਅਮੈਰੀਕਾ, ਹੋਰ ਕਈਆਂ ਦੇਸ਼ਾਂ ਦੇ ਵਿੱਚ ਇਸ ਟਾਈਮ 'ਤੇ ਚੱਲਣੀਆਂ ਸ਼ੁਰੂ ਹੋ ਗਈਆਂ, ਉਹ ਸਾਰੀਆਂ AI ਦੇ ਨਾਲ ਹੀ ਚੱਲ ਰਹੀਆਂ। ਸੋ AI ਦੇ ਜਿਹੜੇ ਮਾਡਲ ਆ ਜਿਵੇਂ ਟੈਸਲਾ ਦੇ ਵਿੱਚ ਜਾਂ ਕਿਤੇ ਵੀ ਲਾ ਲਓ ਉਹ ਯੂਜ਼ ਕੀਤੇ ਜਾਂਦੇ ਆ।
ਸੋ ਪਹਿਲਾਂ ਵੱਡੀਆਂ ਡਾਟਾ ਸੈਟਾਂ ਨੂੰ ਇਕੱਠਾ ਕੀਤਾ ਜਾਂਦਾ ਅਤੇ AI ਮਾਡਲ ਜਿਹੜੇ ਆ ਉਹ ਸਥਾਪਿਤ ਕਰਕੇ ਉਹਨਾਂ ਨੂੰ ਉਸ ਤਰੀਕੇ ਦੇ ਨਾਲ ਟ੍ਰੇਨ ਕੀਤਾ ਜਾਂਦਾ। ਅਤੇ ਡਾਟਾ ਦੇ ਵਿੱਚ ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਫੋਟੋਆਂ ਹੋ ਸਕਦੀਆਂ ਵਾ, ਕਿਤਾਬਾਂ ਹੋ ਸਕਦੀਆਂ ਵਾ, ਆਡੀਓ, ਵੀਡੀਓ ਜਾਂ ਕਿਸੇ ਵੀ ਕਿਸਮ ਦਾ ਡਾਟਾ ਜਿਹੜਾ ਵਾ ਉਹਨੂੰ ਵਰਤਿਆ ਜਾ ਸਕਦਾ। ਅਤੇ ਫਿਰ ਉਸੇ ਤਰੀਕੇ ਦੇ ਨਾਲ ਜਿਹੜਾ ਵਾ ਐਲਗੋਰਿਦਮ ਬਣਾ ਦਿੱਤੇ ਜਾਂਦੇ ਆ ਅਤੇ ਇਸੇ ਤਰੀਕੇ ਨਾਲ ਉਸ AI ਨੂੰ ਉਹਦੇ ਨਾਲ ਜਿਹੜਾ ਉਹਦੇ ਮੁਤਾਬਕ ਟ੍ਰੇਨਡ ਕਰ ਦਿੱਤਾ ਜਾਂਦਾ ਵਾ। ਸੋ ਭਵਿੱਖ ਦੇ ਵਿੱਚ ਜਦੋਂ ਕੋਈ ਬੰਦਾ ਉਹ ਸੋਫਟਵੇਅਰ ਨੂੰ ਵਰਤਦਾ ਜਾਂ ਉਸ ਤਰ੍ਹਾਂ ਦਾ ਫਿਰ ਉਹਦੇ ਕੋਲੋਂ ਸਵਾਲ ਪੁੱਛਦਾ, ਉਸੇ ਤਰੀਕੇ ਨਾਲ ਜਿਸ ਤਰ੍ਹਾਂ ਉਹਨੂੰ ਟ੍ਰੇਨਡ ਕੀਤਾ ਗਿਆ ਉਹਦੇ ਮੁਤਾਬਕ ਹੀ ਜਿਹੜਾ ਉਹ ਉਸ ਨੂੰ ਜਿਹੜਾ ਜਵਾਬ ਦੇਣੇ ਸ਼ੁਰੂ ਕਰ ਦਿੰਦਾ। ਇਸ ਕਰਕੇ ਸਪੈਸ਼ਲ ਇਹ ਦੱਸਿਆ ਜਾਂਦਾ ਕਿ AI ਦਾ ਜਿਹੜਾ ਆਪਾਂ ਸਰਚ ਕਰਦੇ ਹਾਂ ਕੋਈ ਚੀਜ਼ ਤਾਂ ਉਹ ਹੰਡਰਡ ਪਰਸੈਂਟ ਕਰੈਕਟ ਨਹੀਂ ਹੁੰਦੀ। ਸੋ ਕਿਤੇ ਨਾ ਕਿਤੇ ਉਹਦੇ ਵਿੱਚ ਹੋ ਸਕਦਾ ਕੋਈ ਖਾਮੀ ਹੋਵੇ। ਸੋ ਇਸ ਕਰਕੇ ਉਹਨੂੰ ਵਰਤਣ ਤੋਂ ਪਹਿਲਾਂ ਚੰਗੀ ਤਰ੍ਹਾਂ ਉਸ ਦੀ ਜਾਂਚ ਕਰ ਲੈਣੀ ਚਾਹੀਦੀ ਆ। ਅਤੇ A I data input pattern ਪਛਾਣ ਅਤੇ ਆਊਟਪੁੱਟ ਜਨਰੇਸ਼ਨ ਦੇ ਜਿਹੜੇ ਕੰਮ ਆ, ਇਹ ਸਾਰੇ ਦੇ ਸਾਰੇ ਟ੍ਰੇਨਿੰਗ ਦੇ ਨਾਲ ਜਿਹੜੇ ਇਹ ਕੀਤੇ ਜਾਂਦੇ ਆ। ਅਤੇ AI ਜਿਹੜੀ ਐਪਲੀਕੇਸ਼ਨ ਆ, ਹੁਣ ਤੁਸੀਂ ਵੇਖਿਆ ਹੋਊਗਾ ਕਿ ਬੜੀਆਂ ਥਾਵਾਂ ਦੇ ਉੱਤੇ ਵਰਤੀ ਜਾ ਰਹੀ ਆ। ਸੋ AI ਨੂੰ ਜਿਹੜਾ ਲਾਅ ਇਨਫੋਰਸਮੈਂਟ ਵਿੱਚ ਵਰਤਿਆ ਜਾ ਰਿਹਾ ਵਾ, ਬਿਮਾਰੀਆਂ ਦੇ ਹੱਲ ਲੱਭਣ ਵਾਸਤੇ ਵਰਤਿਆ ਜਾ ਰਿਹਾ। ਸੋ ਇਹਨੇ ਸਭ ਤੋਂ ਵੱਧ ਜਿਹੜਾ ਇਹਦਾ ਫਾਇਦਾ ਜਿਹੜਾ ਲਿਆ ਗਿਆ, ਉਹ ਲਿਆ ਗਿਆ ਜੀ ਮਤਲਬ ਸਿਹਤ ਸਿਹਤ ਦੇ ਖੇਤਰ ਦੇ ਵਿੱਚ ਜਾਂ ਹੈਲਥ ਦੇ ਵਿੱਚ, ਜਦੋਂ ਦਵਾਈਆਂ ਬਣਾਉਣ ਦੇ ਵਾਸਤੇ, ਜਿਹੜੀਆਂ ਚੀਜ਼ਾਂ ਬਣਾਉਣ ਦੇ ਵਾਸਤੇ ਕਈ ਕਈ ਸੌ ਕਈ ਸਾਲ, ਕਈ ਕਈ ਸੌ ਸਾਲ ਲੱਗ ਗਏ ਜਿਹੜੀਆਂ ਚੀਜ਼ਾਂ ਨੂੰ ਡਿਵੈਲਪ ਕਰਨ ਦੇ ਵਾਸਤੇ ਜਾਂ ਪੈਟਰਨ ਬਣਾਉਣ ਦੇ ਵਾਸਤੇ, ਉਹ ਇਹਨੇ ਕਈ ਕੁਛ ਹੀ ਸੈਕਿੰਡਾਂ ਦੇ ਵਿੱਚ ਜਿਹੜਾ ਆ ਉਹਨਾਂ ਚੀਜ਼ਾਂ ਨੂੰ ਮਤਲਬ ਬਣਾ ਦਿੱਤਾ, ਕਈ ਨਵੀਆਂ ਚੀਜ਼ਾਂ ਬਣਾ ਦਿੱਤੀਆਂ ਜਿਹਨੇ ਮਤਲਬ ਡਾਕਟਰਾਂ ਦੀ ਬਹੁਤ ਜ਼ਿਆਦਾ ਮਦਦ ਕੀਤੀ ਆ ਲੋਕਾਂ ਦੇ ਇਲਾਜ ਕਰਨ ਦੇ ਵਾਸਤੇ। ਸੋ ਇੱਕ ਤਾਂ ਇਹਦਾ ਇਹ ਵੀ ਫਾਇਦਾ ਹੋਇਆ ਅਤੇ ਦੂਸਰਾ ਇਹਦਾ ਫਾਇਦਾ ਹੋਇਆ ਜੀ, ਜਿਵੇਂ ਕਈ ਕਿਤਾਬਾਂ ਪੜ੍ਹਨ ਦੀ ਬਜਾਏ ਬੰਦਾ ਕੁਛ ਹੀ ਸੈਕਿੰਡਾਂ ਦੇ ਵਿੱਚ ਜਾਣਕਾਰੀ ਸਿੱਧੀ ਪ੍ਰਾਪਤ ਕਰ ਸਕਦਾ। ਨਹੀਂ ਤਾਂ ਪਹਿਲਾਂ ਉਹਨੂੰ ਕਈ ਸੌ ਕਿਤਾਬਾਂ ਪੜ੍ਹਨੀਆਂ ਪੈਂਦੀਆਂ ਸੀਗੀਆਂ ਅਤੇ ਉਹਦਾ ਜੇ ਉਹਨੇ ਨਿਚੋੜ ਕੱਢਣਾ ਹੋਵੇ ਤਾਂ ਬੜਾ ਔਖਾ ਹੀ ਬੰਦੇ ਇੱਕ ਵਾਸਤੇ ਕੱਢਣਾ, ਪਰ ਇਹਦੇ ਨਾਲ ਆਪਾਂ ਇਹਨੂੰ ਦਸ ਕਿਤਾਬਾਂ ਪੜ੍ਹਾ ਕੇ ਉਸ ਤੋਂ ਬਾਅਦ ਉਹਦਾ ਨਿਚੋੜ ਦਸਾਂ ਅੱਖਰਾਂ ਵਿੱਚ ਜੇ ਲੈਣਾ ਚਾਹੀਏ, ਦਸਾਂ ਅੱਖਰਾਂ 'ਚ ਵੀ ਸਾਨੂੰ ਕੱਢ ਕੇ ਦੇ ਸਕਦੀ ਆ। ਸੋ ਕਿਸੇ ਵੀ ਕਿਸਮ ਦੇ ਜਿਹੜੇ ਅਸੀਂ ਇਹਦੇ ਕੋਲੋਂ ਟਾਸਕ ਉਹ ਕਰਵਾ ਸਕਦੇ ਹਾਂ। ਸੋ ਇਸ ਮੌਕੇ ਜਿਹੜਾ AI ਦੇ ਨਾਲ ਆਪਾਂ ਜੇ ਪੜ੍ਹਨ ਲਿਖਣ ਦੇ ਵਿੱਚ ਇਹਦੀ ਵਰਤੋਂ ਕਰਨੀ ਆ, ਉਹ ਆਪਾਂ ਕਰ ਸਕਦੇ ਹਾਂ। ਆਪਣੇ ਕੋਲ ਜਿਵੇਂ ਤੁਹਾਨੂੰ ਦੱਸਿਆ ਵੀ ChatGPT ਜਿਹੜੀ ਬਹੁਤ ਫੇਮਸ ਹੈ ਅਮੈਰੀਕਨ, ਜਾਂ DeepSeek ਆਰ ਥ੍ਰੀ ਜਾਂ ਹੋਰ ਕਈ ਤਰ੍ਹਾਂ ਦੇ ਗੂਗਲ ਦੀ ਡੀਪ ਮਾਈਂਡ AI ਜਿਹੜੀ ਆ ਉਹ ਮੌਜੂਦ ਆ, ਜਾਂ ਉਸ ਤੋਂ ਇਲਾਵਾ ਕਈ ਹੋਰ ਤਰ੍ਹਾਂ ਦੇ ਸੋਫਟਵੇਅਰ ਵੀ AI ਨਾਲ ਰਿਲੇਟਡ ਆ, ਜਿਹਦੇ ਵਿੱਚ ਫੋਟੋਆਂ, ਵੀਡੀਓ ਜਾਂ ਮਤਲਬ ਬੰਦੇ ਦੀ ਆਵਾਜ਼ ਬਦਲਣੀ, ਜਿਹੜੀ ਤੁਸੀਂ ਵੇਖਿਆ ਹੋਊਗਾ ਇਸ ਟਾਈਮ ਦੇ ਉੱਤੇ ਕਿ ਲੋਕਾਂ ਦੀ ਆਵਾਜ਼ ਬਦਲ ਬਦਲ ਕੇ ਵੀਡੀਓ ਬਣਾਈਆਂ ਜਾ ਰਹੀਆਂ। ਅਤੇ ਇਹਦੇ ਜਿੱਦਾਂ ਫਾਇਦੇ ਆ, ਫਾਇਦਿਆਂ ਦੇ ਨਾਲ ਨਾਲ ਇਹਦੇ ਨੁਕਸਾਨ ਵੀ ਜਿਹੜੇ ਆ ਉਹ ਬਹੁਤ ਵੱਡੇ ਆ। ਸੋ ਇਹਨੂੰ ਜਿੱਦਾਂ ਤੁਹਾਨੂੰ ਮੈਂ ਦੱਸਿਆ ਕਿ ਸਪੈਸ਼ਲ ਪੈਟਰਨ ਜਾਂ ਐਲਗੋਰਿਦਮ ਦੇ ਉੱਤੇ ਟ੍ਰੇਨਡ ਕੀਤਾ ਜਾਂਦਾ ਅਤੇ ਇਹਦੀ ਵਰਤੋਂ ਕਈ ਵਾਰ ਜਿਹੜੀ ਆ ਉਹ ਦੋਸ਼ੀਆਂ ਨੂੰ ਸਜ਼ਾ ਦੇਣ ਦੇ ਵਾਸਤੇ ਲਾਅ ਇਨਫੋਰਸਮੈਂਟ ਵੀ ਕਰਦਾ ਆ।
ਸੋ ਇਹਦੇ ਵਿੱਚ ਸਭ ਤੋਂ ਵੱਡਾ ਖਤਰਾ ਇਹ ਆ ਕਿ ਮੰਨ ਲਓ ਇਹਦਾ ਜਿਹੜਾ ਐਲਗੋਰਿਦਮ ਆ ਉਹ ਕਿਸੇ ਹੋਰ ਤਰੀਕੇ ਨਾਲ ਡਿਵੈਲਪ ਕੀਤਾ, ਪਰ ਕੋਈ ਚੰਗਾ ਬੰਦਾ ਉਹਦਾ ਡਾਟਾ ਉਸ ਐਲਗੋਰਿਦਮ ਦੇ ਵਿੱਚ ਫਿੱਟ ਨਹੀਂ ਬਹਿੰਦਾ, ਪਰ ਉਹ ਉਹ ਐਲਗੋਰਿਦਮ ਉਸ ਡਾ ਚੰਗੇ ਡਾਟੇ ਨੂੰ ਵੀ ਆਪਣੇ ਤਰੀਕੇ ਨਾਲ ਕਨਵਰਟ ਕਰਕੇ ਜਿਹੜੀ ਆ ਉਹ ਗਲਤ ਇਨਫੋਰਮੇਸ਼ਨ ਜਿਹੜੀ ਆ ਅੱਗੇ ਲਿਆ ਕੇ ਪੇਸ਼ ਕਰ ਦਿੰਦਾ, ਜਿਹਦੇ ਨਾਲ ਜਿਹੜਾ ਬੰਦਾ ਕਈ ਵਾਰ ਅਪਰਾਧੀ ਨਹੀਂ ਵੀ ਆ ਉਹਨੂੰ ਵੀ ਸਜ਼ਾ ਜਿਹੜੀ ਇਹਨਾਂ ਚੀਜ਼ਾਂ ਦੇ ਨਾਲ ਮਿਲ ਜਾਂਦੀ ਆ। ਫਿਰ ਲੋਕਾਂ ਦੀਆਂ ਫੋਟੋਆਂ ਜਿਹੜੀਆਂ ਇਹ ਬਿਲਕੁਲ ਰੀਅਲ ਦੇ ਵਿੱਚ ਤਿਆਰ ਕਰ ਦਿੰਦਾ, ਮੂੰਹ ਕਿਸੇ ਦਾ ਹੁੰਦਾ, ਧੜ ਕਿਸੇ ਦਾ ਹੁੰਦਾ। ਤੁਸੀਂ ਵੇਖਿਆ ਹੋਊਗਾ ਕਿਸੇ ਨੂੰ ਬਦਨਾਮ ਕਰਨ ਦੇ ਵਾਸਤੇ ਇਹਨਾਂ ਚੀਜ਼ਾਂ ਦੀ ਵਰਤੋਂ ਕੀਤੀ ਜਾਂਦੀ ਆ ਕਿ ਇਹ ਇਨ ਬਿਨ ਉਸੇ ਬੰਦੇ ਦੀ ਆਵਾਜ਼ ਜਿਹੜੀ ਆ ਉਹ ਕੱਢ ਦਿੰਦਾ, ਉਹਦੀ ਤਸਵੀਰ ਵੀ ਪੈਦਾ ਕਰ ਦਿੰਦਾ, ਉਹਦੇ ਏ ਟੂ ਜ਼ੈਡ ਹਾਵ ਭਾਵ ਸਾਰਾ ਤੁਹਾਨੂੰ ਲੱਗੂਗਾ ਕਿ ਇਹ ਉਹੀ ਬੰਦਾ, ਪਰ ਹੁੰਦਾ ਇਸ ਤਰ੍ਹਾਂ ਨਹੀਂ ਆ। ਅਸਲ ਦੇ ਵਿੱਚ ਉਹ ਕਿਸੇ ਨੂੰ ਬਦਨਾਮ ਕਰਨ ਵਾਸਤੇ ਜਾਂ ਕਿਸੇ ਦੀ ਆਈਡੈਂਟੀਟੀ ਨੂੰ ਯੂਜ਼ ਕਰਨ ਦੇ ਵਾਸਤੇ ਇਹੋ ਜਿਹੇ ਕੰਮ AI ਦੀ ਸਹਾਇਤਾ ਦੇ ਨਾਲ ਜਿਹੜੇ ਆ ਉਹ ਕੀਤੇ ਜਾਂਦੇ ਆ। ਸੋ AI ਜਿਹੜੀ ਆ ਇਹ ਆਪਣੇ ਵਾਸਤੇ ਯੂਜ਼ਫੁਲ ਇੱਦਾਂ ਆ ਕਿ ਆਪਾਂ ਆਪਣੇ ਡੇਲੀ ਲਾਈਫ ਦੇ ਵਿੱਚ ਜੇ ਕੋਈ ਖਬਰ ਜਿੱਦਾਂ ਪੜ੍ਹਨੀ ਚਾਹੁੰਦੇ ਹਾਂ, ਕੋ ਪਾਇਲਟ ਜਿਹੜਾ AI ਆਪਣਾ ਮਾਈਕਰੋਸਾਫਟ ਵਿੰਡੋਜ਼ ਦੇ ਵਿੱਚ ਜਿਹੜਾ ਮਾਈਕਰੋਸਾਫਟ ਐਜ ਬਰਾਊਜ਼ਰ ਆ ਉਹਦੇ ਵਿੱਚ ਹੈਗਾ ਆ, ਉਹਦੇ 'ਤੇ ਆਪਾਂ ਜਾ ਕੇ ਜੇ ਕੋਈ ਵੀ ਸਾਨੂੰ ਜਾਣਕਾਰੀ ਚਾਹੀਦੀ ਆ ਆਪਾਂ ਬਸ ਲਿਖਣਾ ਆ ਕਿ what what happen in the world today. So ਜੇ ਆਪਾਂ ਇਹ ਲਿਖਾਂਗੇ ਉਹਦੇ ਵਿੱਚ ਦੱਸੋ, ਜਾਂ ਆਪਾਂ ਉਹ ਜੋ ਵੀ ਅੱਜ ਦੇ ਦਿਨ ਵਿੱਚ ਦੁਨੀਆ 'ਚ ਵਾਪਰਿਆ ਹੋਊਗਾ ਉਹ ਘਟਨਾਵਾਂ ਸਿੱਧੀਆਂ ਸਾਡੇ ਸਾਹਮਣੇ ਪੇਸ਼ ਹੋ ਜਾਣਗੀਆਂ। ਜਾਂ ਆਪਾਂ ਜੇ ਉਹਨੂੰ ਪੁੱਛਣਾ ਚਾਹਾਂਗੇ ਕਿ what was the weather condition is in last five years in my region, so like ਉਹ ਤੁਹਾਨੂੰ ਇਹ ਵੀ ਦੱਸੂਗਾ ਕਿ ਪਿਛਲੇ ਪੰਜ ਸਾਲਾਂ ਦੇ ਵਿੱਚ ਵੈਦਰ ਕੰਡੀਸ਼ਨ ਕਿੱਦਾਂ ਦੀ ਰਹੀ ਸਾਡੇ ਇਲਾਕੇ 'ਚ, ਜਾਂ ਕੋਈ ਵੀ ਤੁਹਾਡਾ ਕਿਸੇ ਵੀ ਕਿਸਮ ਦਾ ਸਵਾਲ ਆ ਉਹਦੀ ਤੁਹਾਨੂੰ ਉਹ ਜਾਣਕਾਰੀ ਜਿਹੜੀ ਆ ਉਹ ਲਿਆ ਕੇ ਤੁਹਾਡੇ ਸਾਹਮਣੇ ਪੇਸ਼ ਕਰੂਗਾ। ਪਰ ਆਪਾਂ ਉਹਨੂੰ ਪੜ੍ਹ ਕੇ ਥੋੜ੍ਹਾ ਜਾਂਚ ਵਿਚਾਰ ਕਰਕੇ ਜੇ ਸਾਨੂੰ ਲੱਗਦਾ ਇਹ ਸਹੀ ਨਹੀਂ ਆ, ਆਪਾਂ ਉਹਨੂੰ ਦੁਬਾਰਾ ਕੁਐਸਚਨ ਪੁੱਟ ਕਰ ਸਕਦੇ ਹਾਂ ਅਤੇ ਉਹ ਤੁਹਾਡੇ ਵਾਸਤੇ ਉਹ ਕੰਮ ਕਰ ਸਕਦਾ। ਮੰਨ ਲਓ ਤੁਸੀਂ ਕਿਸੇ ਨੂੰ ਐਪਲੀਕੇਸ਼ਨ ਲਿਖਣੀ ਜਾਂ ਈਮੇਲ ਲਿਖਣੀ ਆ ਅਤੇ ਤੁਸੀਂ ਉਹਨੂੰ ਸਿੱਧਾ ਦੱਸ ਦੇਣਾ please write email for me, I want to I don't want to go on job tomorrow, so please write email based on like I am sick or any excuse you want to give in that email. So ਉਹਦੇ ਬਿਹਾਫ ਦੇ ਉੱਤੇ ਤੁਹਾਡੇ ਲਈ ਈਮੇਲ ਵੀ ਲਿਖ ਦਿੰਦਾ ਆ। ਕਿਸੇ ਵੀ ਕਿਸਮ ਦੀ ਤੁਹਾਨੂੰ ਜਿਹੜੀ ਉਹ ਚੀਜ਼ ਤੁਸੀਂ ਉਹਨੂੰ ਮੋਡੀਫਾਈ ਕਰ ਸਕਦੇ ਹੋ, ਕੋਈ ਐਸੇ ਕੋ ਲਿਖਾਉਣਾ, ਕੋਈ ਸਟੋਰੀ ਲਿਖਾਉਣੀ, ਕੁਛ ਵੀ ਚੀਜ਼ ਆ। ਸੋ ਇਸ ਤਰ੍ਹਾਂ ਆਪਾਂ AI ਦਾ ਯੂਜ਼ ਜਿਹੜਾ ਆ ਉਹ ਕਰ ਸਕਦੇ ਹਾਂ। ਇਹਨੂੰ ArtificialIntelligence ਕਹਿੰਦੇ ਆ। ਸੋ ਇਹ ਵੈਰੀ ਵੈਰੀ ਹੈਲਪਫੁਲ ਆ ਜੇ ਤੁਹਾਡੇ ਬੱਚੇ ਪੜ੍ਹਦੇ ਆ ਉਹਨਾਂ ਵਾਸਤੇ ਵੀ, ਜੇਕਰ ਉਹ ਕੋਈ ਚੰਗੀ ਜਾਣਕਾਰੀ ਇਹਦੇ ਤੋਂ ਲੈਣਾ ਚਾਹੁੰਦੇ ਆ ਕੁਛ ਹੀ ਸੈਕਿੰਡਾਂ ਦੇ ਵਿੱਚ। ਪਰ ਇਹਦਾ ਮਤਲਬ ਇਹ ਨਹੀਂ ਹੈ ਕਿ ਉਹ ਇੱਥੋਂ ਕੋਈ ਸਰਚ ਕਰਕੇ ਕਾਪੀ ਪੇਸਟ ਕਰਕੇ ਉਹਨਾਂ ਚੀਜ਼ਾਂ ਨੂੰ ਵਰਤੀ ਜਾਣ। ਸੋ ਲਰਨਿੰਗ ਦੇ ਵਾਸਤੇ ਵਧੀਆ ਆ। ਅਤੇ ਇਹਦੇ ਜਿੱਦਾਂ ਫਾਇਦੇ ਮੈਂ ਤੁਹਾਨੂੰ ਦੱਸਿਆ ਕਿ ਸਿਹਤ ਖੇਤਰ ਦੇ ਵਿੱਚ ਜਾਂ ਫੋਨ ਦੇ ਵਿੱਚ ਤੁਸੀਂ ਜਿਹੜਾ ਗੂ ਆਈਫੋਨ ਦੇ ਵਿੱਚ ਸੀਰੀ ਯੂਜ਼ ਕਰਦੇ ਜੇ, ਉਹ ਵੀ ਇੱਕ AI ਟੂਲ ਹੀ ਆ ਵੀ ਜਿਹੜਾ ਸਾਡੀ ਵੋਇਸ ਨੂੰ ਰੈਕੋਗਨਾਈਜ਼ ਕਰਦਾ ਆ ਅਤੇ ਆਪਾਂ ਨੂੰ ਵਰਬਲੀ ਹੀ ਆਨਸਰ ਦੇਣੇ ਆ ਉਹ ਦੇਣੇ ਸ਼ੁਰੂ ਕਰ ਦਿੰਦਾ ਆ। ਸੋ ਮੈਨੂੰ ਉਮੀਦ ਆ ਕਿ ਤੁਹਾਨੂੰ ਇਹ ਜਾਣਕਾਰੀ ਚੰਗੀ ਲੱਗੀ ਹੋਊਗੀ। ਸੋ ਜੇਕਰ ਚੰਗੀ ਲੱਗੀ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ। ਸੋ ਜਿਹੜੇ ਵੀ ਨਵੇਂ ਵਿਸ਼ੇ ਦੇ ਉੱਤੇ ਤੁਸੀਂ ਦੂਜੀ ਵੀਡੀਓ ਕੋਈ ਆਉਣ ਵਾਲੀ ਮੇਰੀ ਵੇਖਣੀ ਚਾਹੁੰਦੇ ਜੇ, ਸੋ ਕਿਰਪਾ ਕਰਕੇ ਕਮੈਂਟ ਕਰਕੇ ਜ਼ਰੂਰ ਦੱਸੋ, ਆਪਾਂ ਉਸੇ ਹੀ ਵਿਸ਼ੇ ਦੇ ਉੱਤੇ ਜਿਹੜੀ ਆ ਉਹ ਵੀਡੀਓ ਬਣਾ ਕੇ ਪੇਸ਼ ਕਰਾਂਗੇ। ਸੋ ਇਹ ਵੀਡੀਓ ਨੂੰ ਸ਼ੇਅਰ ਕਰਨਾ ਵੀ ਨਾ ਭੁੱਲਿਓ ਤੇ ਫਿਰ ਪੇਸ਼ ਕਰਾਂਗੇ ਕੋਈ ਨਵੀਂ ਵੀਡੀਓ ਨਵੇਂ ਕੱਲ੍ਹ ਦੇ ਸ਼ੋਅ ਦੇ ਵਿੱਚ। ਸੋ ਉਮੀਦ ਕਰਦਾ ਇਹ ਵੀਡੀਓ ਤੁਹਾਨੂੰ ਪਸੰਦ ਆਈ ਹੋਊਗੀ। ਸੋ ਕੱਲ੍ਹ ਮਿਲਦੇ ਹਾਂ, ਸਤਿ ਸ੍ਰੀ ਅਕਾਲ ਜੀ।